ਕੀ ਹੋਇਆ ਸੀ ਦੋ ਹਜ਼ਾਰ ਤੇਈ ਦੇ ਅੰਦਰ?
ਦੋ ਹਜ਼ਾਰ ਤੇਈ ਦੇ ਵਿੱਚ ਇਸ ਤਰ੍ਹਾਂ ਸੀਗਾ, ਪਾਣੀ ਦੇ ਹੜ੍ਹਾਂ ਦੇ ਕਾਰਨ ਮੇਰਾ ਘਰ ਉੱਜੜ ਗਿਆ ਸੀਗਾ ਅਤੇ ਉਸ ਕਰਕੇ ਮੇਰਾ ਤਲਾਕ ਹੋ ਗਿਆ ਜੀ। ਉਸ ਤੋਂ ਬਾਅਦ ਪੈਲੀ ਬਣਾਈ ਅਤੇ ਫਿਰ ਉਸ ਤੋਂ ਬਾਅਦ ਕੰਮ ਖਰਾਬ ਹੋ ਗਿਆ ਜੀ।
ਨਹੀਂ, ਕਿਉਂ ਹੋਇਆ ਤਲਾਕ, ਕਿਉਂ ਹੋਇਆ, ਵਜ੍ਹਾ ਕੀ ਬਣਿਆ?
ਵਜ੍ਹਾ ਇਹ ਬਣੀ ਜੀ, ਪਾਣੀ ਦਾ ਕਾਰਨ ਹੀ ਬਣਿਆ ਜੀ। ਪਾਣੀ ਕਰਕੇ ਬਸ ਤਲਾਕ ਹੋ ਗਿਆ ਜੀ।
ਪਾਣੀ ਪਾਣੀ ਤੋਂ ਮਤਲਬ ਅ, ਤੁਹਾਡੇ ਮਿਸਿਸ ਨੂੰ ਜਾਂ ਤੁਹਾਡੇ ਸਹੁਰਿਆਂ ਨੂੰ ਇਹ ਇਹ ਦਿੱਕਤ ਆਈ ਕਿ ਵਾਰ-ਵਾਰ ਪਾਣੀ ਆਉਂਦਾ, ਫਸਲ ਖਰਾਬ ਹੁੰਦੀ ਹੈ, ਤਾਂ ਮਤਲਬ ਕੁਝ ਖਾਣ ਪੀਣ ਨੂੰ ਨਹੀਂ ਬਚਣਾ?
ਹਾਂਜੀ ਹਾਂਜੀ, ਇਹੀ ਗੱਲ ਆ ਜੀ, ਕੁਛ ਬਚਣਾ ਨਹੀਂ ਗਾ, ਉਹਨਾਂ ਤਾਂ ਹੀ ਤਲਾਕ ਲੈ ਲਿਆ ਜੀ। ਬਾਕੀ ਹੁਣ ਵੇਖੋ ਦੋ ਹਜ਼ਾਰ ਪੱਚੀ 'ਚ ਜਿਹੜਾ ਫਿਰ ਆ ਗਿਆ, ਹੁਣ ਤਾਂ ਜੀਅ ਕਰਦਾ ਦੋ ਮਾਂ ਮਾਂ ਅਤੇ ਪਿਓ ਮੇਰੇ ਕੋਲ, ਜੀਅ ਕਰਦਾ ਵੀ ਬਸ ਸਲਫਾਸ ਖਾ ਕੇ ਬੰਦਾ ਖਤਮ ਹੋ ਜਾਵੇ। ਬਸ ਹੁਣ ਤਾਂ ਜ਼ਿੰਦਗੀ ਖਤਮ ਦਾ ਹੀ ਕਿਨਾਰਾ ਹੈਗਾ ਜੀ।
ਹੜ੍ਹਾਂ ਦੌਰਾਨ ਇਕੱਲੇ ਘਰ ਨਹੀਂ ਰੁੜੇ, ਹੜ੍ਹਾਂ ਦੌਰਾਨ ਕੱਲੀਆਂ ਫਸਲਾਂ ਨਹੀਂ ਰੁੜੀਆਂ ਜਾਂ ਬਰਬਾਦ ਹੋਈਆਂ, ਹੜ੍ਹਾਂ ਦੌਰਾਨ ਕੱਲੀਆਂ ਜਾਨਾਂ ਗਈਆਂ ਹੀ ਨਹੀਂ, ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੋ ਗਈਆਂ। ਬਹੁਤ ਸਾਰੀਆਂ ਛੁਪੀਆਂ ਹੋਈਆਂ ਕਹਾਣੀਆਂ, ਹਿਡਨ ਸਟੋਰੀਜ਼ ਬਹੁਤ ਸਾਰੀਆਂ ਨੇ ਇਹਨਾਂ ਹੜ੍ਹਾਂ ਦੇ ਦੌਰਾਨ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਖਤਮ ਕਰਤੀਆਂ। ਅੱਜ ਇੱਕ ਕਹਾਣੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਮੇਰੇ ਨਾਲ ਵੀਰ ਲੱਖਾ ਏ। ਲੱਖੇ ਦੀ ਕਹਾਣੀ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਉਂਦੇ ਆ ਤਾਂ ਉਸ ਦਾ ਘਰ ਉੱਜੜ ਜਾਂਦਾ ਹੈ, ਡਿੱਗਦਾ ਨਹੀਂ ਪਰ ਉੱਜੜ ਜਾਂਦਾ। ਕਿਵੇਂ ਉੱਜੜਿਆ, ਕਿਵੇਂ ਇਹ ਸਾਰੀ ਕਹਾਣੀ ਹੈ। ਦੋ ਹਜ਼ਾਰ ਤੇਈ ਦਾ ਸੰਤਾਪ ਹੰਢਾਇਆ, ਉਹ ਦੁੱਖ ਹਾਲੇ ਗਿਆ ਨਹੀਂ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਅ, ਇਸ ਪਰਿਵਾਰ ਤੇ ਆ ਕੇ ਦੁੱਖਾਂ ਦਾ ਕਹਿਰ ਜਿਹੜਾ ਟੁੱਟਿਆ, ਪਹਾੜ ਟੁੱਟਿਆ। ਆ ਅਸੀਂ ਖੇਤ ਦੇ ਵਿੱਚ ਖੜੇ ਹੋਏ ਹਾਂ। ਜਿੱਥੇ ਅਸੀਂ ਖੜੇ ਹਾਂ ਇਹ ਲੱਖੇ ਦਾ ਖੇਤ ਹੈ। ਇੱਥੇ ਇਸ ਦੀ ਜ਼ਮੀਨ ਹੁੰਦੀ ਸੀ, ਅ, ਜ਼ਮੀਨ ਹੈ ਔਰ ਇਸ ਤੇ ਫਸਲ ਹੁੰਦੀ ਸੀਗੀ, ਜਿਸ ਦੀ ਵਜ੍ਹਾ ਕਰਕੇ ਇਸ ਵੀਰ ਦਾ ਘਰ ਉੱਜੜ ਗਿਆ। ਅ, ਵੀਰ ਕੀ ਹਾਲ ਹੈ, ਠੀਕ ਹੋ?
ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਕੀ ਹੋਇਆ ਸੀ ਦੋ ਹਜ਼ਾਰ ਤੇਈ ਦੇ ਅੰਦਰ?
ਦੋ ਹਜ਼ਾਰ ਤੇਈ ਦੇ ਵਿੱਚ ਇਸ ਤਰ੍ਹਾਂ ਸੀਗਾ, ਪਾਣੀ ਦੇ ਹੜ੍ਹਾਂ ਦੇ ਕਾਰਨ ਮੇਰਾ ਘਰ ਉੱਜੜ ਗਿਆ ਸੀਗਾ ਅਤੇ ਉਸ ਕਰਕੇ ਮੇਰਾ ਤਲਾਕ ਹੋ ਗਿਆ ਜੀ। ਉਸ ਤੋਂ ਬਾਅਦ ਪੈਲੀ ਬਣਾਈ ਅਤੇ ਫਿਰ ਉਸ ਤੋਂ ਬਾਅਦ ਕੰਮ ਖਰਾਬ ਹੋ ਗਿਆ ਜੀ।
ਨਹੀਂ, ਕਿਉਂ ਹੋਇਆ ਤਲਾਕ, ਕਿਉਂ ਹੋਇਆ, ਵਜ੍ਹਾ ਕੀ ਬਣਿਆ?
ਵਜ੍ਹਾ ਇਹ ਬਣੀ ਜੀ, ਪਾਣੀ ਦਾ ਕਾਰਨ ਹੀ ਬਣਿਆ ਜੀ।
ਹੂੰ
ਪਾਣੀ ਕਰਕੇ ਬਸ ਤਲਾਕ ਹੋ ਗਿਆ ਜੀ। ਇਹ
ਇਹ ਡਿਟੇਲ ਚ ਦੱਸਿਓ ਨਾ ਥੋੜਾ ਜਿਹਾ ਕਿ ਪਾਣੀ ਆਇਆ ਸੀਗਾ, ਪਾਣੀ ਪਾਣੀ ਤੋਂ ਮਤਲਬ ਅ, ਤੁਹਾਡੇ ਮਿਸਿਸ ਨੂੰ ਜਾਂ ਤੁਹਾਡੇ ਸਹੁਰਿਆਂ ਨੂੰ ਇਹ ਇਹ ਦਿੱਕਤ ਆਈ ਕਿ ਵਾਰ-ਵਾਰ ਪਾਣੀ ਆਉਂਦਾ, ਫਸਲ ਖਰਾਬ ਹੁੰਦੀ ਹੈ, ਤਾਂ ਮਤਲਬ ਕੁਝ ਖਾਣ ਪੀਣ ਨੂੰ ਨਹੀਂ ਬਚਣਾ?
ਹਾਂਜੀ ਹਾਂਜੀ, ਇਹੀ ਗੱਲ ਆ ਜੀ, ਕੁਛ ਬਚਣਾ ਨਹੀਂ ਗਾ, ਉਹਨਾਂ ਤਾਂ ਹੀ ਤਲਾਕ ਲੈ ਲਿਆ ਜੀ।
ਹੂੰ
ਹਾਂਜੀ, ਅਤੇ ਬਾਕੀ ਹੁਣ ਵੇਖੋ ਦੋ ਹਜ਼ਾਰ ਪੱਚੀ 'ਚ ਜਿਹੜਾ ਫਿਰ ਆ ਗਿਆ, ਹੁਣ ਤਾਂ ਜੀਅ ਕਰਦਾ ਦੋ ਮਾਂ ਮਾਂ ਅਤੇ ਪਿਓ ਮੇਰੇ ਕੋਲ, ਜੀਅ ਕਰਦਾ ਵੀ ਬਸ ਸਲਫਾਸ ਖਾ ਕੇ ਬੰਦਾ ਖਤਮ ਹੋ ਜਾਵੇ। ਬਸ ਹੁਣ ਤਾਂ ਜ਼ਿੰਦਗੀ ਖਤਮ ਦਾ ਹੀ ਕਿਨਾਰਾ ਹੈਗਾ ਜੀ।
ਤੁਹਾਡਾ ਕੰਟੈਕਟ ਨਹੀਂ ਹੋਇਆ ਤੁਹਾਡੇ ਮਿਸਿਸ ਨਾਲ ਜਾਂ ਤੁਹਾਡੇ ਸਹੁਰਾ ਪਰਿਵਾਰ ਦੇ ਨਾਲ ਕਿ ਅ, ਇਹ ਕੋਈ ਢੰਗ ਨਹੀਂ ਹੈ ਕਿ ਚਲੋ ਜੇ ਅਕਸਰ ਮਾਰ ਤੁਹਾਨੂੰ ਇਕੱਲਿਆਂ ਨੂੰ ਥੋੜ੍ਹੀ ਪੈਂਦੀ ਹੈ, ਬੜੇ ਲੋਕਾਂ ਨੂੰ ਮਾਰ ਪੈਂਦੀ ਹੈ ਜੀ।
ਨਹੀਂ ਨਹੀਂ, ਉਹਨਾਂ ਦੇਖੋ ਜੀ, ਉਹਨਾਂ ਕੋਈ ਗੱਲ ਹੀ ਨਹੀਂ ਆਪਣੇ ਨਾਲ ਸ਼ੇਅਰ ਹੀ ਨਹੀਂ ਕੀਤੀ। ਉਹਨਾਂ ਬਸ ਸਿੱਧਾ ਤਲਾਕ ਦਾ ਹੀ ਕੰਮ ਕੀਤਾ ਜੀ। ਉਹ ਕਹਿੰਦੇ ਤੁਹਾਡੀ ਜਦੋਂ ਫਸਲ ਮਰ ਗਈ ਆ ਤੇ ਫਿਰ ਇੱਥੇ ਸਾਡੀ ਕੁੜੀ ਖਾਵੇਗੀ ਕੀ, ਹੰਡਾਵੇਗੀ ਕੀ?
ਹੂੰ।
ਉਹਨਾਂ ਫਿਰ ਇਸ ਕਰਕੇ ਤਲਾਕ ਲੈਣਾ ਹੀ ਸਹੀ ਸਮਝਿਆ ਜੀ।
ਤੁਹਾਡੇ ਬੱਚੇ ਵੀ ਸੀ?
ਨਹੀਂ, ਬੱਚਾ ਹੋਣ ਵਾਲਾ ਸੀਗਾ, ਬੱਚੇ ਦੀ ਸਫਾਈ ਕਰਾਤੀ ਸੀ ਉਹਨਾਂ ਜੀ।
ਅੱਛਾ, ਪ੍ਰੈਗਨੈਂਟ ਸੀ ਉਸ ਵੇਲੇ।
ਹਾਂਜੀ।
ਕਿੰਨਾ ਚਿਰ ਹੋਇਆ ਸੀ ਵਿਆਹ ਹੋਏ ਨੂੰ?
ਬਰੈਗ ਵਿਆਹ ਹੋਏ ਨੂੰ ਜੀ ਸਾਲ ਹੋ ਗਿਆ ਸੀਗਾ ਜੀ।
ਸਾਲ ਹੀ ਹੋਇਆ ਸੀ।
ਹਾਂਜੀ।
ਤੇ ਮ- ਮਤਲਬ ਬਜ਼ੁਰਗ ਮਾਪਿਆਂ ਤੇ ਇਸ ਗੱਲ ਦੀ ਬਹੁਤ ਟੈਨਸ਼ਨ ਹੋਣੀ ਹੈ ਫਿਰ ਅੱਜ ਕੱਲ੍ਹ ਤਾਂ।
ਹਾਂਜੀ ਹਾਂਜੀ, ਬਹੁਤ ਟੈਨਸ਼ਨ ਆ ਜੀ। ਵੇਖੋ ਹੁਣ ਹੜ੍ਹਾਂ ਕਾਰਨ ਜਿਹੜੀ ਪੈਲੀ ਮੇਰੀ ਫੇਰ ਪਾਣੀ ਵਿੱਚ ਗਈ ਚਲੀ ਆ, ਉਸ ਕਰਕੇ ਵੀ ਕੰਮ ਖਰਾਬ ਆ, ਕੋਈ ਰਿਸ਼ਤਾ ਨਾ ਹੋ ਰਿਹਾ ਤੇ ਨਾ ਕੋਈ ਕਰਦਾ ਹੈ। ਇਹ ਪਾਣੀ ਨਾਲ ਜ਼ਿੰਦਗੀ ਤਬਾਹ ਹੋ ਚੁੱਕੀ ਹੈ ਜੀ।
ਹੂੰ।
ਹਾਂਜੀ।
ਹੋਈ ਹੈ ਕੋਸ਼ਿਸ਼ ਹੋਈ ਹੈ ਕਿ ਵਿਆਹ ਦੁਬਾਰਾ ਕੀਤਾ ਜਾਵੇ?
ਹਾਂਜੀ ਹਾਂਜੀ, ਕੋਸ਼ਿਸ਼ ਹੋਈ ਆ ਪਰ ਮਸਲਾ ਹੱਲ ਕੋਈ ਹੁੰਦਾ ਨਹੀਂ ਪਿਆ, ਪਾਣੀ ਕਾਰਨ ਨਹੀਂ ਹੋ ਰਿਹਾ। ਜਿਹਦੇ ਨਾਲ ਵੀ ਗੱਲ ਕੋਈ ਵੀ ਸ਼ੇਅਰ ਕਰਦੇ ਆ, ਉਹ ਲਗਭਗ ਇਹੀ ਕਹਿੰਦੇ ਆ ਵੀ ਤੁਹਾਡੀ ਪੈਲੀ ਦਰਿਆ 'ਚ ਏ, ਪਾਣੀ ਆ ਜਾਂਦਾ, ਫਸਲ ਮਰ ਜਾਂਦੀ ਆ। ਪਿਛਲੇ ਸਮੇਂ ਤੋਂ ਹੀ ਲੈ ਕੇ ਹੁਣ ਤੱਕ ਦੱਬੇ ਆ ਰਹੇ ਆ ਜੀ।
ਹੂੰ।
ਕੁਛ ਸਰਕਾਰ ਦੇ ਵੀ ਪੈਸੇ ਦੇਣ ਵਾਲੇ ਆ, ਇਸ ਕਰਕੇ ਉਹਨਾਂ ਦਾ ਵੀ ਮਸਲਾ ਹੱਲ ਨਹੀਂ ਕਰ ਸਕਦੇ ਜੀ, ਕਿਉਂਕਿ ਸਾਡੇ ਕਰਜ਼ਾ ਲਗਭਗ ਮੇਰੇ ਤੋਂ ਉੱਪਰ ਹੈਗਾ ਜੀ, ਛੇ ਤੋਂ ਸੱਤ ਲੱਖ ਰੁਪਈਆ ਕਰਜ਼ਾ ਹੈ ਜੀ ਇਸ ਟਾਈਮ, ਜਿਹੜਾ ਕਿ ਫਸਲ ਗਈ ਚਲੀ।
ਕਿੰਨਾ ਕਰਜ਼ਾ ਹੈ? ਕਰਜ਼ਾ ਕਿੰਨਾ? ਤੇ ਫਸਲ ਗਈ।
ਹੁਣ ਹੱਥ ਬਿਲਕੁਲ ਸਾਫ਼ ਏ। ਹੁਣ ਇਹ ਸੋਚਦੇ ਹਾਂ ਵੀ ਕਰਾਂਗੇ ਕੀ, ਮਾਂ ਪਿਓ ਜਿਹੜਾ ਬੁੱਢਿਆਂ ਕਰਕੇ ਮੈਂ ਇਹ ਜਿਹੜਾ ਕੰਮ ਕਦਮ ਨਹੀਂ ਉਠਾ ਰਿਹਾ। ਜੀ ਕਰਦਾ ਵਾ ਸਲਫਾਸ ਖਾ ਕੇ ਆਪਣੀ ਜ਼ਿੰਦਗੀ ਖਤਮ ਕਰ ਦੇਵਾਂ।
ਨਹੀਂ, ਇਦਾਂ ਨਹੀਂ ਹੁੰਦਾ ਇਹ। ਚਲੋ ਠੀਕ ਹੈ, ਤੁਹਾਡੀ ਆਪਣੀ ਮਜਬੂਰੀ ਸਮਝਦੇ ਹਾਂ ਆਪਾਂ। ਬਹੁਤ ਸਾਰੇ ਲੋਕ ਕਰਜ਼ਾਈ ਨੇ ਵੀਰ, ਇਕੱਲਾ ਤੂੰ ਥੋੜ੍ਹੀ ਕਰਜ਼ਾਈ ਆ, ਸਾਰੇ ਲੋਕ ਕਰਜ਼ਾਈ ਨੇ। ਪਰ ਮ- ਇਹ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਕਿ ਆਪਾਂ ਇਹ ਕਹਿ ਦਈਏ ਕਿ ਅਸੀਂ ਕੁਝ ਖਾ ਕੇ ਮਰ ਜਾਈਏ। ਮਿਹਨਤ ਕਰਦੇ ਹਾਂ, ਕੋਈ ਗੱਲ ਨਹੀਂ। ਸਾਡੇ ਬਹੁਤ ਸਾਰੇ ਇਹੋ ਜਿਹੇ ਸਾਨੂੰ ਦੇਖਣ ਵਾਲੇ ਲੋਕ ਬੈਠੇ ਆ। ਇਹ ਕਰਜ਼ਾ ਤਾਂ ਕੋਈ ਵੱਡੀ ਗੱਲ ਨਹੀਂ ਆ, ਲੋਕਾਂ ਨੇ ਮ- ਪਹੁੰਚ ਕਰ ਲੈਣੀ ਆ ਤੁਹਾਡੇ ਤੱਕ, ਕਰਜ਼ਾ ਤਾਂ ਉਤਰ ਜੂਗਾ। ਇਹ ਇਹ ਕੋਈ ਵੱਡਾ ਮਸਲਾ ਨਹੀਂ।
ਦੇਖੋ ਪਹੁੰਚ ਤਾਂ ਕਰ ਲੈਣਗੇ, ਲੇਕਿਨ ਜਿਹੜੀ ਪੈਲੀ ਦਰਿਆ ਦੇ ਵਿੱਚ ਮੇਰੀ ਚਲੀ ਗਈ ਹੈ, ਉਹਦਾ ਫਿਰ ਮਸਲਾ ਹੱਲ ਕਿਵੇਂ ਹੋਏਗਾ? ਇਸ ਟਾਈਮ ਉੱਥੇ ਚੌਦਾਂ ਤੋਂ ਪੰਦਰਾਂ ਫੁੱਟ ਪਾਣੀ ਹੈ ਤੇ ਉਹ ਕਿਵੇਂ ਮੈਂ ਕਵਰ ਕਰਾਂਗਾ ਉਹਨੂੰ?
ਹੂੰ।
ਨਾ ਤਾਂ ਮੇਰੇ ਕੋਲ ਕੋਈ ਪੈਸਾ ਨਾ ਕੋਈ ਧੇਲਾ, ਉਹਨੂੰ ਮੈਂ ਕਿਸ ਤਰ੍ਹਾਂ ਕਰਾ ਕਿਰਾਇਆ ਮਾਰਾਂਗਾ, ਕਿਵੇਂ ਕਰਾਂਗਾ, ਕੋਈ ਸਮਝ ਨਹੀਂ ਆਉਂਦੀ।
ਨਹੀਂ, ਉਹ ਤਾਂ ਤਿਆਰੀਆਂ ਚੱਲ ਰਹੀਆਂ, ਬਹੁਤ ਸਾਰੇ ਲੋਕ ਨੇ, ਟਰੈਕਟਰ ਬਹੁਤ ਸਾਰੇ ਆ ਗਏ, ਫਾਊਂਡੇਸ਼ਨਾਂ ਦੇ ਰਹੀਆਂ, ਮਨਕੀਰਤ ਔਲਖ ਨੇ ਟਰੈਕਟਰ ਦਿੱਤੇ ਆ, ਉਹ ਉਹ ਪੈਲੀ ਸਿੱਧੀ ਹੋ ਜਾਣੀ ਆ। ਪਰ ਮਸਲਾ ਇਹ ਦੱਸੋ ਕਿ ਤੁਹਾਡੀ ਪੈਲੀ ਜਿਹੜੀ ਆ ਉਹ ਨਿਕਲ ਆਊਗੀ? ਇਹਦੇ ਥੱਲੇ ਕੋਈ ਅ, ਮਤਲਬ ਅ, ਦਰਿਆ ਦੇ ਨਾਲ ਵੀ ਵਹਿ ਗਈ ਆ ਜਾਂ ਤੁਹਾਡੀ ਜ਼ਮੀਨ ਹੈ ਕੀ ਆ? ਉਹਦਾ ਉਹਦਾ ਪੂਰਾ ਬਿਊਰਾ ਕੀ ਹੈ? ਕਿਸ ਪਾਸੇ ਜ਼ਮੀਨ ਆ ਤੁਹਾਡੀ?
ਮੇਰੀ ਜ਼ਮੀਨ ਇਹ ਦੇਖੋ ਜੀ ਪਿੱਛੇ, ਠੀਕ ਹੈ, ਮੇਰੀ ਅੱਠ ਪੌਣੇ ਅੱਠ ਕਿੱਲੇ ਥਾਂ ਹੈ, ਉਹਦੇ ਵਿੱਚੋਂ ਤਿੰਨ ਕਿੱਲੇ ਛੱਡੀ ਆ, ਬਾਕੀ ਸਾਰੀ ਪਾਣੀ ਦੇ ਹੇਠਾਂ ਹੈ।
ਹੂੰ। ਉੱਪਰ ਪਾਣੀ ਆ ਉਹਦੇ ਜਾਂ ਦਰਿਆ ਦੇ ਨਾਲ ਹੜ ਗਈ?
ਹਾਂਜੀ, ਉਹਦੇ ਦਰਿਆ ਦੇ ਨਾਲ, ਦਰਿਆ ਨਾਲ ਹੀ ਲੈ ਗਿਆ ਜੀ, ਹੜ੍ਹ ਗਈ ਦਰਿਆ ਦੇ ਨਾਲ ਹੜ੍ਹ ਗਈ ਜੀ।
ਹੜ ਗਈ, ਜਮਾਂ ਸਤਲੁਜ ਦੇ ਕੰਢੇ ਤੇ ਆ।
ਹਾਂਜੀ, ਜਮਾਂ ਸਤਲੁਜ ਕੰਢੇ ਦੇ ਜੀ।
ਤੇ ਇਹ ਦਰਿਆ ਇੱਕ ਪਾਸੇ ਪੈਂਦਾ ਕਿ ਦੋ ਪਾਸੇ ਆ?
ਦਰਿਆ ਦੋ ਪਾਸੇ ਪੈ ਗਿਆ ਜੀ, ਸੈਂਟਰ 'ਚ ਮੇਰੀ ਜ਼ਮੀਨ ਆ ਜੀ।
ਸੈਂਟਰ 'ਚ ਤੁਹਾਡੀ ਜ਼ਮੀਨ ਆ।
ਹੁਣ ਪਤਾ ਲੱਗਦਾ ਕੁਛ ਵੀ ਕਿੰਨੀ ਕੁ ਬਚੀ ਹੋਣੀ ਆ?
ਮੈਂ ਦੇਖੋ ਜੀ, ਮੈਂ ਉੱਥੇ ਗਿਆ ਸੀਗਾ, ਬਾਕੀ ਕੋਈ ਸਮਝ ਹੀ ਨਹੀਂ ਆਈ ਜੀ ਹੁੰਦੀ। ਇੰਨਾ ਕੁ ਜੀ ਕਰਦਾ ਬਸ ਜੀ ਉੱਥੇ ਝੱਟ ਬਹਿ ਕੇ ਰੋ ਆਏ ਆ, ਬਸ ਕਹਾਣੀ ਖਤਮ ਹੀ ਆ ਜੀ ਲਗਭਗ ਜੀ। ਹੁਣ ਕੋਈ ਮੈਨੂੰ ਆਉਣ ਵਾਲਾ ਸਮੇਂ ਦੇ ਵਿੱਚ ਇਹ ਸਾਧਨ ਨਹੀਂ ਦੇਖਦਾ, ਮੈਂ ਕਮਾਈ ਕਿੱਥੋਂ ਕਰਾਂ, ਕਿੱਥੋਂ ਖਾਵਾਂ,
ਹੂੰ ਜ਼ਮੀਨ ਦੇ ਜ਼ਮੀਨ ਦੇ ਕਿਨਾਰੇ ਖੜ ਬਹਿ ਕੇ ਰੋਣਾ ਬਸ।
ਔਖਾ ਹੋ ਗਿਆ। ਹਾਂਜੀ ਹਾਂਜੀ, ਕਿਸੇ ਸਾਹਮਣੇ ਰੋਵਾਂਗੇ ਤੇ ਕੀ ਕਰਾਂਗੇ ਜੀ? ਇਕੱਲੇ ਬਹਿ ਕੇ ਰੋ ਲਾਂਗੇ, ਉਹ ਠੀਕ ਰਹੇਗਾ। ਔਖਾ ਹੋ ਗਿਆ ਜੀ।
ਬੇਬੇ ਬਾਪੂ ਨੂੰ ਪਤਾ ਹੈ ਸਾਰੀ ਕਹਾਣੀ ਦਾ? ਪਤਾ ਉਹਨਾਂ ਨੂੰ ਕਿ ਆਹ ਕੁਛ ਚੱਲ ਰਿਹਾ?
ਨਹੀਂ, ਕੁਛ ਮ- ਇਸ ਤਰ੍ਹਾਂ ਨਾਲ ਹਾਰਟ ਦੇ ਮਰੀਜ਼ ਮੇਰੇ ਪਿਤਾ ਜੀ ਹੈ, ਮੰਮੀ ਵੀ ਠੀਕ ਰਹਿੰਦੇ। ਜੇ ਮੈਂ ਦੱਸਾਂਗਾ ਤੇ ਫਿਰ ਔਖਾ ਹੋ ਜਾਏਗਾ, ਚੱਕਰ ਇਹ ਚੱਲ ਜਾਂਦਾ ਜੀ। ਹੁਣ ਮੈਂ ਘਰੇ ਗੱਲ ਸ਼ੇਅਰ ਕਰਾਂ ਤੇ ਕਰਾਂ ਕਿਹਦੇ ਨਾਲ? ਸਾਰਾ ਕੁਝ ਖਰਾਬ ਹੋ ਗਿਆ ਜੀ।
ਤੁਹਾਡਾ ਘਰ ਪਹਿਲਾਂ ਜ਼ਮੀਨ 'ਚ ਸੀ, ਇੱਥੇ ਸੀ?
ਹਾਂਜੀ, ਮੇਰਾ ਘਰ ਇੱਥੇ ਹੀ ਸੀਗਾ, ਮੈਂ ਦੋ ਹਜ਼ਾਰ ਛੇ 'ਚ ਆਇਆ ਸੀਗਾ ਇੱਥੇ। ਉਸ ਤੋਂ ਲੈ ਕੇ ਫਿਰ ਮੈਂ ਪਾਣੀ ਛੋਟੇ ਵੀ ਦੇਖੇ ਆ, ਪਰ ਉਦੋਂ ਠੀਕ ਸੀ ਕੁਛ, ਪਰ ਹੁਣ ਕਹਾਣੀ ਖਤਮ ਹੋ ਗਈ ਆ। ਜਿਹੜਾ ਦੋ ਹਜ਼ਾਰ ਪੱਚੀ 'ਚ ਆਇਆ ਪਾਣੀ, ਇਹਨੇ ਤਾਂ ਬਿਲਕੁਲ ਹੀ ਖਤਮ ਕਰਤਾ ਜੀ, ਕੁਛ ਨਹੀਂ ਰਹਿ ਗਿਆ ਜੀ ਉੱਥੇ।
ਘਰ ਇੱਥੋਂ ਘਰ ਇੱਥੋਂ ਸ਼ਿਫਟ ਕਰ ਲਿਆ?
ਘਰ ਇੱਥੋਂ ਸ਼ਿਫਟ ਕੀਤਾ ਜੀ, ਪਿੰਡ ਕਾਬਲ ਵਾਲੇ ਕਰ ਲਿਆ ਜੀ। ਉਹ ਤਾਂ ਮੈਂ ਪਿਛਲੇ ਸਾਲ ਹੀ ਕੀਤਾ ਜੀ।
ਹੂੰ
ਹਾਂਜੀ, ਥੋੜ੍ਹਾ ਥੋੜ੍ਹਾ ਸਮਾਂ ਹੋਇਆ। ਪਹਿਲੋਂ ਖਾਣ ਨੂੰ ਦਾਣੇ ਵੀ ਨਹੀਂ ਰਹਿ ਜਾਂਦੇ ਸੀਗੇ, ਵੀ ਭੁੱਖ ਨਾਲ ਘੁਲਣ ਵਾਲੀ ਗੱਲ ਬਣ ਜਾਂਦੀ ਜੀ, ਵੀ ਇੰਨਾ ਕੁ ਮੰਦਾ ਹਾਲ ਹੋ ਜਾਂਦਾ, ਗੱਲ ਛੱਡ ਦਿਓ ਤੁਸੀਂ। ਬਾਕੀ ਤੁਸੀਂ
ਰਿਸ਼ਤੇਦਾਰ ਕੋਈ ਮਦਦ ਕਰਦੇ ਆ? ਰਿਸ਼ਤੇਦਾਰ?
ਨਹੀਂ ਜੀ, ਦੇਖੋ ਕੋਈ ਨਹੀਂ ਕਰਦਾ ਜੀ ਮਦਦ ਆਪਣੀ। ਰਿਸ਼ਤੇਦਾਰ ਤਾਂ ਬਸ ਸਾਈਡ 'ਤੇ ਬੈਠ ਕੇ ਤਮਾਸ਼ਾ ਹੀ ਦੇਖਣ ਵਾਲੇ ਆ ਸਭ ਲੋਕ।
ਹੂੰ ਕਈ ਵਾਰੀ ਹੁੰਦਾ ਨਾ ਕੋਈ ਗੁਆਂਢ ਦੇ ਵਿੱਚੋਂ ਜਾਂ ਕੋਈ ਸੱਜਣ ਮਿੱਤਰ ਜਾਂ ਕੋਈ ਕਹਿੰਦਾ ਕਿ ਕੋਈ ਗੱਲ ਨਹੀਂ ਲੱਖਾ ਸਿੰਘ, ਕੋਈ ਗੱਲ ਨਹੀਂ, ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਪਰ ਰਲ ਮਿਲ ਕੇ ਹੱਲ ਕਰਾਂਗੇ, ਕਿਉਂਕਿ ਇਉਂ ਹੀ ਆ ਜੇ ਕੋਈ ਨਾਲ ਖੜੇਗਾ ਤਾਂ ਤਾਂ ਹੀ ਬੰਦੇ ਦਾ ਹੌਸਲਾ ਵੱਧਦਾ।
ਭਾਜੀ, ਹਜੇ ਤੱਕ ਤਾਂ ਮੇਰੇ ਤਾਈਂ ਕੋਈ ਨਹੀਂ ਪਹੁੰਚਿਆ ਜੀ। ਅੱਜ ਪਹਿਲੇ ਦਿਨ ਤੁਸੀਂ ਪਹੁੰਚੇ ਜੇ ਮੇਰੇ ਤਾਈਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਤੁਸੀਂ ਮੇਰੇ ਤੱਕ ਆਏ, ਮੇਰੀ ਇੱਕ ਖਬਰ ਲੈਣੀ ਤੁਸੀਂ ਆਏ। ਮੈਨੂੰ ਇੱਕ ਤੁਹਾਡੇ 'ਤੇ ਹੀ ਭਰੋਸਾ ਬਸ, ਜਿਹੜਾ ਕਿ ਤੁਸੀਂ ਮੇਰਾ ਕੰਮ ਕੋਈ ਮਸਲਾ ਹੱਲ ਹੋ ਜਾਏਗਾ। ਬਾਕੀ ਜ਼ਿੰਦਗੀ ਦਾ ਹੁਣ ਖਤਮ ਹੀ ਆ ਹੁਣ, ਕਿਉਂਕਿ ਕੁਛ ਦਿਖਦਾ ਨਹੀਂ। ਬਾਕੀ ਤੁਸੀਂ ਇਹ ਪਾਣੀ ਦੇਖ ਸਕਦੇ ਜੀ, ਸਾਰਾ ਕੁਝ ਦੇਖ ਸਕਦੇ ਜੀ ਤੁਸੀਂ।
ਅਸੀਂ ਅਸੀਂ ਮਦਦ ਕਰਾਵਾਂਗੇ ਜਿੰਨ ਜਿਸ ਤਰ੍ਹਾਂ ਦੀ ਵੀ ਹੋ ਸਕੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਸਾਡੀ ਇਹ ਵੀਡੀਓ ਵੇਖ ਕੇ ਤੁਹਾਡੇ ਤੱਕ ਅਪਰੋਚ ਕਰਨਗੇ ਲੋਕ। ਸਾਡੇ ਬਹੁਤ ਨੇ ਜਿਹੜੇ ਵੇਟ ਕਰ ਰਹੇ ਆ ਕਿ ਸਾਡੇ ਅਜਿਹੇ ਭਰਾਵਾਂ ਨੂੰ ਮੁਸੀਬਤ ਚੋਂ ਬਾਹਰ ਕੱਢਣਾ। ਅਸੀਂ ਪਰਸਨਲ ਤੌਰ ਤੇ ਵੀ ਜਿਹੜੇ ਸਾਡੇ ਲਿੰਕ ਦੇ ਵਿੱਚ ਐਨ ਜੀ ਓਜ਼ ਜਾਂ ਜਥੇਬੰਦੀਆਂ ਹੈਗੀਆਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਅਪਰੋਚ ਹੋਵੇ, ਅਸੀਂ ਤੁਹਾਡੀ ਜਿੰਨੀ ਕੁ ਵੀ ਹੋ ਸਕੇ ਆਰਥਿਕ ਤੌਰ ਤੇ ਤੁਹਾਡੀ ਮਦਦ ਕਰਵਾ ਸਕੀਏ। ਪਰ ਮੇਰਾ ਭਰਾ ਵਾਅਦਾ ਕਰ ਸਾਡੇ ਕੈਮਰੇ ਤੇ ਕਿ ਦੁਬਾਰਾ ਇਹ ਨਹੀਂ ਸੋਚੇਗਾ ਕਿ ਜ਼ਿੰਦਗੀ ਖਤਮ ਕਰ ਲਈਏ ਜਾਂ ਕੁਛ, ਕਿਉਂਕਿ ਬੇਬੇ ਬਾਪੂ ਬਜ਼ੁਰਗ ਨੇ, ਉਹ ਤੇਰੇ ਸਿਰ ਤੇ ਹੀ ਹੈ।
ਹਾਂਜੀ, ਮੈਂ ਵਾਅਦਾ ਕਰ ਲਾਂਗਾ। ਬਾਕੀ ਹੁਣ ਦੇਖੋ ਜੀ, ਪਹਿਲਾਂ ਤਾਂ ਮੈਂ ਇਸ ਮੁਸੀਬਤ ਚੋਂ ਨਿਕਲਾਂ, ਜਿਹੜੀ ਮੇਰੇ ਤੇ ਮੁਸੀਬਤ ਇਸ ਟਾਈਮ ਟੁੱਟੀ ਆ। ਜੇ ਨਿਕਲਾਂਗਾ, ਜਾਨ ਸੌਖੀ ਹੋਵੇਗੀ ਤੇ ਤਾਂ ਹੀ ਫਿਰ ਕੁਝ ਅੱਗੇ ਸੋਚਾਂਗੇ ਜੀ।
ਹੂੰ
ਔਖਾ ਹੋ ਗਿਆ ਜੀ। ਬਾਕੀ ਵੇਖੋ, ਮੇਰੇ ਭਰਾ ਜਿਹੜੇ ਹੈਗੇ ਆ, ਕੋਈ ਮਦਦ ਕਰ ਸਕਦਾ ਤੇ ਕਰੋ। ਬਾਕੀ ਮੇਰੇ ਹੱਥ ਕੁਛ ਨਹੀਂ ਹੈਗਾ ਜੀ ਹੁਣ ਇਸ ਟਾਈਮ, ਔਖਾ ਹੋ ਗਿਆ ਭਾਜੀ।
ਸਾਡੀ ਪਰਸਨਲ ਤੌਰ ਤੇ ਰਿਕੁਐਸਟ ਹੈ ਕਿ ਇਸ ਵੀਰ ਦੇ ਨਾਲ ਜ਼ਰੂਰ ਖੜ੍ਹੇ ਹੋ, ਕਿਉਂਕਿ ਵੀਰ ਜਮਾਂ ਟੁੱਟਿਆ ਪਿਆ। ਅਸੀਂ ਪਿੰਡ 'ਚ ਮਿਲੇ ਸੀ ਤੇ ਜਦੋਂ ਵੀਰ ਦੀ ਕਹਾਣੀ ਪਤਾ ਲੱਗੀ ਤੇ ਮੈਂ ਕਿਹਾ ਨਹੀਂ ਯਾਰ, ਆਪਾਂ ਗੱਲ ਕਰਾਂਗੇ, ਆਪਾਂ ਆਪਾਂ ਕੈਮਰੇ ਤੇ ਗੱਲ ਕਰਾਂਗੇ। ਕਹਿੰਦਾ ਵੀਰੇ ਇੱਥੇ ਨਹੀਂ, ਪਿੰਡ 'ਚ ਨਹੀਂ, ਤੁਸੀਂ ਮੇਰੇ ਖੇਤ ਚੱਲੋ, ਤੁਹਾਨੂੰ ਮੈਂ ਦਿਖਾਊਂਗਾ ਕਿ ਮੇਰੇ ਨਾਲ ਹੋਇਆ ਕੀ ਹੈ, ਇਸ ਵੇਲੇ ਵੀ ਕੀ ਵਾਪਰ ਰਹੀ ਆ। ਤਾਂ ਵੀਰ ਨੇ ਮੈਨੂੰ ਆਫ ਕੈਮਰਾ ਵੀ ਇਹ ਗੱਲ ਦੱਸੀ ਸੀ ਕਿ ਮੈਂ ਕਈ ਵਾਰ ਸੋਚਿਆ ਕਿ ਆਪਣੀ ਜ਼ਿੰਦਗੀ ਖਤਮ ਕਰ ਲਾਂ, ਤਾਂ ਮੈਨੂੰ ਲੱਗਾ ਕਿ ਭਰਾ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਤੇ ਮੈਂ ਕੋਸ਼ਿਸ਼ ਕਰ ਲਈ ਆਪਣੀ ਕਿ ਮੈਂ ਇੱਕ ਵੀਡੀਓ ਬਣਾਤੀ ਹੈ, ਇਹਨੂੰ ਤੁਹਾਡੇ ਤੱਕ ਪਹੁੰਚਾਤਾ। ਹੁਣ ਤੁਸੀਂ ਇਸ ਨੂੰ ਅੱਗੇ ਪਹੁੰਚਾਓ ਉਹਨਾਂ ਲੋਕਾਂ ਤੱਕ। ਬਹੁਤ ਸਾਰੇ ਸਾਡੇ ਰੱਬ ਰੂਪੀ ਲੋਕ ਬੈਠੇ ਹੁੰਦੇ ਆ, ਦਾਨੀ ਸੱਜਣ ਬੈਠੇ ਹੁੰਦੇ ਆ, ਜਿਹੜੇ ਵੀਰ ਤੱਕ ਅਪਰੋਚ ਕਰ ਸਕਣਗੇ। ਛੇ ਸੱਤ ਲੱਖ ਰੁਪਈਆ ਕਹਿੰਦਾ ਹੈ ਕਿ ਮੇਰਾ ਕਰਜ਼ਾ ਹੈ, ਬਾਕੀ ਉਹ ਕਹਿੰਦਾ ਮੇਰੀ ਜ਼ਮੀਨ ਇਹਨੂੰ ਸਾਫ਼ ਪੱਧਰੀ ਕਰ ਦਿਓ, ਚੱਲ ਮੈਂ ਆਪਦੇ ਖਾਣ ਜੋਗੇ ਦਾਣੇ ਕਮਾਉਣ ਲੱਗ ਜਾਊਂਗਾ, ਨਹੀਂ ਤਾਂ ਕਹਿੰਦਾ ਮੇਰੇ ਕੋਲੇ ਕੋਈ ਚਾਰਾ ਨਹੀਂ। ਮੇਰੀ ਪਰਸਨਲ ਤੌਰ ਤੇ ਅਪੀਲ ਹੈ, ਮੈਂ ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚਲਾ ਰਿਹਾ, ਤੁਹਾਡੇ ਕੋਲੇ ਪਰਸਨਲ ਨੰਬਰ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਆ ਤੁਹਾਡੇ ਕੋਲੇ ਪਹੁੰਚ ਜਾਏਗਾ। ਤੁਸੀਂ ਵੀਰ ਤੱਕ ਅਪਰੋਚ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ। ਇਹਨਾਂ ਦਾ ਪਿੰਡ ਕਾਬਲ ਵਾਲਾ, ਕਾਬਲ ਵਾਲਾ, ਕਾਬਲ ਵਾਲਾ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਹੈ ਔਰ ਮਖੂ ਰੋਡ ਤੇ ਹੈ, ਫਿਰੋਜ਼ਪੁਰ ਤੋਂ ਮਖੂ ਰੋਡ ਤੇ ਇਹ ਖੱਬੇ ਪਾਸੇ ਪਿੰਡ ਪੈਂਦਾ।
ਹਾਂਜੀ ਹਾਂਜੀ, ਕਾਬਲ ਵਾਲਾ ਜੀ।
ਤੁਸੀਂ ਇਹਨਾਂ ਤੱਕ ਅਪਰੋਚ ਜ਼ਰੂਰ ਕਰਿਓ। ਤਾਂ ਵੀਰ, ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਡੇ ਤੱਕ ਅਪਰੋਚ ਵੀ ਕਰਨਗੇ, ਦਿਲ ਹੌਲਾ ਨਹੀਂ ਕਰਨਾ, ਆਪਣੇ ਬੇਬੇ ਬਾਪੂ ਦਾ ਖਿਆਲ ਰੱਖਿਓ।
ਹਾਂਜੀ ਹਾਂਜੀ ਭਾਜੀ, ਉਹ ਤਾਂ ਫਿਰ ਹੈਗਾ ਜੀ, ਜੇਕਰ ਕੁਛ ਖਾਣ ਨੂੰ ਮਿਲੇਗਾ ਤੇ ਫਿਰ ਆਪਾਂ ਇਹ ਕਦਮ ਕਿਉਂ ਉਠਾਵਾਂਗੇ?
ਹੂੰ ਬਿਲਕੁਲ।
ਠੀਕ ਆ। ਬਾਕੀ ਨੰਬਰ ਜਿਹੜਾ ਹੈਗਾ, ਮੈਂ ਨੰਬਰ ਤੁਹਾਨੂੰ ਦੇ ਦੇਣਾ, ਛਿਹੱਤਰ ਨੌ ਪੈਂਹਠ ਚੌਂਹਠ ਜ਼ੀਰੋ ਇਕਵੰਜਾ, ਇਹ ਮੇਰਾ ਨੰਬਰ ਪਰਸਨਲ ਆ ਜੀ।
ਹਾਂ, ਨੰਬਰ ਬੋਲ। ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਵੀਰ ਤੱਕ ਜਿਹੜੀ ਮਦਦ ਹੈ, ਜਿਹੜੀ ਖਾਣ ਪੀਣ ਨੂੰ ਰਾਸ਼ਨ ਵਗੈਰਾ ਪਹੁੰਚ ਰਿਹਾ, ਇਹਨਾਂ ਦੇ ਪਿੰਡਾਂ ਦੇ ਵਿੱਚ ਪਾਣੀ ਆਇਆ, ਤਾਂ ਵੀਰ ਦੀ ਆਪਾਂ ਆਰਥਿਕ ਮਦਦ ਕਰਾਉਣੀ ਹੈ। ਉਹ ਇਸ ਵੀਡੀਓ ਨੂੰ ਤੁਸੀਂ ਜੇਕਰ ਆਰਥਿਕ ਮਦਦ ਨਹੀਂ ਕਰ ਸਕਦਾ, ਸ਼ੇਅਰ ਕਰਕੇ ਜ਼ਰੂਰ ਵੀਰ ਦਾ ਆਪਾਂ ਹੌਸਲਾ ਜਿਹੜਾ ਹੈ ਉਹ ਦੁਬਾਰਾ ਮੁੜ ਬਣਾਈਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਫਿਰੋਜ਼ਪੁਰ।